ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਸਬ ਕਮੇਟੀ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਹੈ, ਉਹਦੇ ਵਿੱਚ ਕੋਈ ਕੀ ਕੀ ਗੱਲਬਾਤ ਹੋਈ ਹੈ ਜੀ?
ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਸੂਬਾ ਕਮੇਟੀ ਦੀ ਮੀਟਿੰਗ ਹੈ ਜਿਹੜੀ ਸਬ ਕਮੇਟੀ ਨਾਲ ਰੱਖੀ ਗਈ ਸੀ, ਜਿਹਦੇ ਵਿੱਚ ਵਿੱਤ ਮੰਤਰੀ ਹਰਪਾਲ ਚੀਮਾ ਜੀ ਨਾਲ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਰੀਆਂ ਮੰਗਾਂ ਮਸਲਿਆਂ ਤੇ ਗੱਲ ਹੋਈ ਆ, ਜਿਵੇਂ ਕਿ ਲਿਸਟਮੈਂਟ ਤੇ ਆਊਟਸੋਰਸਿੰਗ ਵਾਲੇ ਵਰਕਰਾਂ ਨੂੰ ਵਿਭਾਗ ਵਿੱਚ ਸ਼ਾਮਲ ਕਰਾਉਣ ਵਾਸਤੇ ਇਸ ਮੰਗ ਤੇ ਗੱਲ ਲੰਮੀ ਚਰਚਾ ਚੱਲੀ। ਉਹਨਾਂ ਨੇ ਕਿਹਾ ਵੀ ਅਸੀਂ ਪਾਲਿਸੀ ਬਣਾ ਰਹੇ ਹਾਂ ਤੇ ਸਾਨੂੰ ਸੀਐਮ ਸਾਹਿਬ ਵੱਲੋਂ ਵੀ ਹੁਕਮ ਨੇ ਵੀ ਇਹ ਪਾਲਿਸੀਆਂ ਜਲਦੀ ਲਾਗੂ ਕੀਤੀਆਂ ਜਾਣ, ਇਨਲਿਸਟਮੈਂਟ ਵਾਲੇ ਤੇ ਆਊਟਸੋਰਸਿੰਗ ਵਰਕਰਾਂ ਨੂੰ ਮਹਿਕਮੇ ਵਿੱਚ ਸ਼ਾਮਲ ਕੀਤਾ ਜਾਵੇ। ਜਿਹਦੇ ਸੰਬੰਧ ਚ ਉਹਨਾਂ ਨੇ ਕਿਹਾ ਵੀ ਅਸੀਂ ਪਾਲਿਸੀ ਮੈਟਰ ਸਾਰੇ ਡਿਪਾਰਟਮੈਂਟਾਂ ਕੋਲ ਮੰਗਾ ਰਹੇ ਹਾਂ ਤੇ ਇਹਦੇ ਤੇ ਕੰਮ ਚੱਲ ਰਿਹਾ। ਤੇ ਸੂਬਾ ਕਮੇਟੀ ਨੇ ਵੀ ਮੋਰਚੇ ਦੀ ਨੇ ਇਹ ਕਿਹਾ ਵੀ ਜੇ ਪਾਲਿਸੀਆਂ ਤੁਸੀਂ ਸਾਰੇ ਡਿਪਾਰਟਮੈਂਟਾਂ ਦੀਆਂ ਇਕੱਠਾ ਕਰਨਾ, ਫਿਰ ਇੱਕ ਪਾਲਿਸੀ ਸਾਰੇ ਡਿਪਾਰਟਮੈਂਟਾਂ ਦੀ ਬਣਾ ਕੇ ਤੁਸੀਂ ਕਿਉਂ ਨਹੀਂ ਸਾਰੇ ਆਊਟਸੋਰਸਿੰਗ ਤੇ ਲਿਸਟਮੈਂਟ ਵਰਕਰਾਂ ਨੂੰ ਵਿਭਾਗਾਂ ਵਿੱਚ ਸ਼ਾਮਲ ਕਰਦੇ? ਇਹਦੇ ਤੇ ਲੰਮੀ ਬਹਿਸ ਚਰਚਾ ਕਰਕੇ ਉਹਨਾਂ ਨੇ ਸੋਲਾਂ ਅਕਤੂਬਰ ਤੱਕ ਜਿੰਨੀਆਂ ਵੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵਿੱਚ ਸ਼ਾਮਲ ਜਥੇਬੰਦੀਆਂ ਨੇ ਵੀ ਉਹਨਾਂ ਦੀ ਸਾਰਿਆਂ ਦੇ ਮਹਿਕਮਿਆਂ ਦੀ ਪਾਲਿਸੀ ਜਿਹੜੀ ਸੋਲਾਂ ਅਕਤੂਬਰ ਤੱਕ ਯਾਨੀ ਕਿ ਮੈਂ ਮੰਗਵਾ ਲੂੰਗਾ। ਤੇ ਸੋਲਾਂ ਅਕਤੂਬਰ ਨੂੰ ਸਬ ਕਮੇਟੀ ਨੇ ਦੁਬਾਰਾ ਮੀਟਿੰਗ ਠੇਕਾ ਮੋਰਚੇ ਨੂੰ ਦਿੱਤੀ ਆ ਤੇ ਜਿਹੜੇ ਡਿਪਾਰਟਮੈਂਟਾਂ ਦੀਆਂ ਰਹਿੰਦੀਆਂ ਨੇ ਉਹਨਾਂ ਨੂੰ ਬਕਾਇਦਾ ਉਹਨਾਂ ਨੇ ਚਿੱਠੀਆਂ ਕਢਵਾਈਆਂ। ਅੱਜ ਅਫਸਰਾਂ ਨੂੰ ਕਿਹਾ ਵੀ ਇਹਨਾਂ ਡਿਪਾਰਟਮੈਂਟਾਂ ਦੇ ਅਧਿਕਾਰੀਆਂ ਨੂੰ ਚਿੱਠੀਆਂ ਕੱਢ ਕੇ ਪਾਲਿਸੀਆਂ ਮੰਗਾਈਆਂ ਜਾਣ। ਦੂਜੀ ਗੱਲ ਸੀ ਵੀ ਜਿਹੜਾ ਪੰਜ ਪਰਸੈਂਟ ਦਾ ਵਾਧਾ ਕੁਝ ਜਥੇਬੰਦੀਆਂ ਨੂੰ ਮਿਲ ਗਿਆ ਸੀ, ਕੁਝ ਨੂੰ ਰਹਿੰਦਾ ਸੀ, ਉਹ ਪੰਜ ਪਰਸੈਂਟ ਵਾਧੇ ਤੇ ਵੀ ਉਹਨਾਂ ਨੇ ਡਿਪਾਰਟਮੈਂਟਾਂ ਜਿੱਦਾਂ ਵੇਰਕਾ, ਜਲ ਸਪਲਾਈ ਆ, ਸੀਵਰੇਜ ਬੋਰਡ ਆ ਤੇ ਹੋਰ ਜਿਹੜੇ ਡਿਪਾਰਟਮੈਂਟ ਆ, ਉਹਨਾਂ ਨੂੰ ਚਿੱਠੀਆਂ ਕੱਢਣ ਬਾਰੇ ਕਿਹਾ ਵੀ ਇਹਨਾਂ ਦੇ ਅਧਿਕਾਰੀਆਂ ਕੋਲ ਪੁੱਛੋ ਵੀ ਪੰਜ ਪਰਸੈਂਟ ਤਨਖਾਹ ਨਾਲ ਕਿੰਨਾ ਕੁ ਫਰਕ ਪੈਂਦਾ ਵਾ ਤੇ ਕਿੰਨੇ ਕਿੰਨੇ ਪੈਸੇ ਬਣਦੇ ਆ, ਵੀ ਉਹ ਫਾਈਲ ਵੀ ਜਲਦੀ ਭੇਜੀ ਜਾਵੇ। ਸੋਲਾਂ ਅਕਤੂਬਰ ਤੱਕ ਯਾਨੀ ਕਿ ਵਿੱਤ ਮੰਤਰੀ ਨੇ ਵਿਸ਼ਵਾਸ ਦਿਵਾਇਆ ਵੀ ਸਾਰੀਆਂ ਜਿਹੜੀਆਂ ਠੇਕਾ ਮੋਰਚੇ ਵਿੱਚ ਸ਼ਾਮਲ ਜਥੇਬੰਦੀਆਂ ਸੋਲਾਂ ਅਕਤੂਬਰ ਤੱਕ ਉਹਨਾਂ ਦੀਆਂ ਪ੍ਰਪੋਜ਼ਲਾਂ ਮੰਗਾ ਲਈਆਂ ਜਾਣਗੀਆਂ ਤੇ ਤੁਹਾਡੇ ਨਾਲ ਡਿਸਕਸ ਕਰਕੇ ਸੀਐਮ ਸਾਹਿਬ ਨੂੰ ਫਾਈਨਲ ਕਰਨ ਵਾਸਤੇ ਭੇਜ ਦਿੱਤੀਆਂ ਜਾਣਗੀਆਂ। ਇਹਦੇ ਸਬੰਧ ਵਿੱਚ ਅੱਜ ਸੂਬਾ ਕਮੇਟੀ ਨੇ ਫੈਸਲਾ ਕੀਤਾ ਕਿ ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਨਾਲ ਜਿਹੜੀ ਚੰਡੀਗੜ੍ਹ ਮੀਟਿੰਗ ਆ, ਮੁੱਖ ਮੰਤਰੀ ਪੰਜਾਬ ਦੀ ਮੀਟਿੰਗ ਤੋਂ ਪਹਿਲਾਂ ਸਹੀ ਦਸ ਵਜੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਚੰਡੀਗੜ੍ਹ ਮੀਟਿੰਗ ਸੱਦੀ ਗਈ ਆ, ਜਿਹਦੇ ਵਿੱਚ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਮੁੱਖ ਮੰਤਰੀ ਸਾਹਿਬ ਨੇ ਤੇ ਸਬ ਕਮੇਟੀ ਨੇ, ਜਿਹੜੀ ਜਿਮਨੀ ਚੋਣ ਹੋਣ ਵਾਲੀ ਹੈ ਤਰਨਤਾਰਨ, ਉਹਦੇ ਸਬੰਧ ਦੇ ਵਿੱਚ ਪੰਦਰਾਂ ਤਰੀਕ ਨੂੰ ਕਿ ਤਿੱਖਾ ਪ੍ਰੋਗਰਾਮ ਹੈ ਜਿਹੜਾ ਠੇਕਾ ਮੋਰਚੇ ਵੱਲੋਂ ਐਲਾਨ ਕੀਤਾ ਜਾਣਾ। ਪੰਦਰਾਂ ਤਰੀਕ ਦੀ ਸੂਬਾ ਪੱਧਰੀ ਕਮੇਟੀ ਦੀ ਮੀਟਿੰਗ ਹੈ ਜਿਹੜੀ ਉਹ ਚੰਡੀਗੜ੍ਹ ਸੱਦੀ ਗਈ ਆ ਪੰਦਰਾਂ ਤਰੀਕ ਨੂੰ ਸਹੀ ਦਸ ਵਜੇ।